ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ 'ਚ ਦੋ ਦਿਨ ਬੱਸਾਂ ਨਹੀਂ ਚੱਲਣਗੀਆਂ। ਜੀ ਹਾਂ, ਮੈਂ ਸਰਕਾਰੀ ਬੱਸਾਂ ਦੀ ਗੱਲ ਕਰ ਰਿਹਾ। ਪੰਜਾਬ ਰੋਡਵੇਜ਼ ਦੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਹੜਤਾਲ ਦਾ ਸੱਦਾ ਦੇ ਦਿੱਤਾ ਹੈ। ਬਾਰਾਂ ਔਰ ਤੇਰਾਂ ਤਰੀਕ ਨੂੰ, ਬਾਰਾਂ ਤੇ ਤੇਰਾਂ ਮਾਰਚ ਨੂੰ ਦੋ ਰੋਜ਼ਾ ਹੜਤਾਲ ਪੰਜਾਬ ਭਰ ਦੇ ਵਿੱਚ ਸਰਕਾਰੀ ਮੁਲਾਜ਼ਮ ਬੱਸਾਂ ਵਾਲੇ ਕਰਨ ਜਾ ਰਹੇ ਨੇ। ਖਾਸ ਕਰ ਕੱਚੇ ਮੁਲਾਜ਼ਮਾਂ ਦੇ ਹਵਾਲੇ ਨਾਲ ਕੰਡਕਟਰ ਨੇ, ਡਰਾਈਵਰ ਨੇ, ਉਹਨਾਂ ਨਾਲ ਹੋਰ ਅਮਲਾ ਫਲ ਹੈ। ਉਹ ਕਹਿੰਦੇ ਜੀ ਸਰਕਾਰ ਲਾਰੇ ਲਾਈ ਜਾਂਦੀ ਹੈ। ਜਦੋਂ ਕਹਿੰਦੇ ਸਰਕਾਰ ਵੋਟਾਂ ਮੰਗਣ ਆਉਂਦੀ ਸੀ ਆਮ ਆਦਮੀ ਪਾਰਟੀ ਦੇ ਨਾਂ ਤੇ, ਤਾਂ ਸਾਡੇ ਧਰਨਿਆਂ 'ਚ ਬਹਿੰਦੇ ਸੀ, ਸਾਡੇ ਮੁਜ਼ਾਹਰਿਆਂ 'ਚ ਬਹਿੰਦੇ ਸੀ, ਸਾਡੀਆਂ ਦਰੀਆਂ ਤੇ ਬਹਿੰਦੇ ਸੀ, ਸਾਡੇ ਨਾਲ ਮਾਈਕ ਤੋਂ ਬੋਲਦੇ ਸੀ। ਤੇ ਹੁਣ ਜਦੋਂ ਪੱਕੇ ਕਰਨ ਦੀ ਵਾਰੀ ਆਈ ਤਾਂ ਕੱਲ੍ਹ ਕਰਦੇ ਹਾਂ, ਅੱਜ ਕਰਦੇ ਹਾਂ, ਮੀਟਿੰਗਾਂ ਕਰ ਲਓ, ਬੈਠ ਲਓ, ਆ ਜਾਓ, ਪਰਸੋਂ ਆ ਜਾਓ, ਸਵੇਰੇ ਆ ਜਾਓ। ਕਹਿੰਦੇ ਝੂਠੇ ਵਾਅਦੇ ਨੇ। ਕਰਦੇ ਕਰਾਉਂਦੇ ਕਹਿੰਦੇ ਇੱਕ ਸਾਲ ਦੋ ਸਾਲ ਲੰਘਾਤੇ। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ ਦੋ ਸਾਲ ਹੋ ਗਏ, ਪਰ ਕੱਚੇ ਮੁਲਾਜ਼ਮ ਇਕੱਲੇ ਰੋਡਵੇਜ਼ ਦੇ ਕਿਉਂ, ਵੱਖੋ ਵੱਖ ਵਿਭਾਗਾਂ ਦੇ। ਵੈਸੇ ਤਾਂ ਸਰਕਾਰ ਨੇ ਬਜਟ ਸੈਸ਼ਨ ਦਾਅਵਾ ਕੀਤਾ ਕਿ ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ, ਤੇ ਪਰ ਕਈ ਕਹਿੰਦੇ ਜੀ ਇਹ ਝੂਠੇ ਵਾਅਦੇ ਨੇ, ਕਈ ਕਹਿੰਦੇ ਸਾਨੂੰ ਨਿਯੁਕਤੀ ਪੱਤਰ ਮਿਲੇ, ਸਟੇਸ਼ਨ ਨਹੀਂ ਮਿਲੇ, ਕਈ ਕਹਿੰਦੇ ਜੀ ਗੱਲਾਂ ਮਿਲੀਆਂ, ਲਾਰੇ ਮਿਲੇ, ਵਾਅਦੇ ਮਿਲੇ, ਮੀਟਿੰਗਾਂ ਮਿਲੀਆਂ, ਚਾਹ ਮਿਲੀ, ਬਿਸਕੁਟ ਵੀ ਮਿਲ ਗਏ ਕਈਆਂ ਨੂੰ, ਪਰ ਨੌਕਰੀ ਨਹੀਂ ਮਿਲੀ। ਤੇ ਇੱਧਰ ਸੰਗਰੂਰ 'ਚ ਵੀ ਧਰਨਾ ਲੱਗਦਾ ਹੈ, ਹੈਂ ਮਤਲਬ ਮੰਤਰੀਆਂ ਦੇ ਘਰੇ, ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਨੂੰ ਵੀ ਧਰਨਾ ਲੱਗਦਾ ਹੈ, ਚੰਡੀਗੜ੍ਹ ਕੰਨੀ ਨੂੰ ਵੀ ਧਰਨੇ ਲੱਗਦੇ ਨੇ, ਪੁਲਾਂ ਤੇ ਵੀ ਧਰਨੇ ਲੱਗ ਜਾਂਦੇ ਨੇ। ਪੰਜਾਬ 'ਚੋਂ ਧਰਨੇ ਨਹੀਂ ਮੁੱਕੇ, ਜਿਹੜੀ ਸਰਕਾਰ ਕਹਿੰਦੀ ਸੀ ਕਿ ਸਾਡੇ ਰਾਜ 'ਚ ਧਰਨੇ ਨਹੀਂ ਲੱਗਣੇ। ਤੇ ਹੁਣ ਦੋ ਦਿਨ ਲਈ ਬੱਸਾਂ ਵਾਲਿਆਂ ਨੇ, ਪੀਆਰਟੀਸੀ ਵਾਲਿਆਂ ਨੇ, ਪੰਜਾਬ ਰੋਡਵੇਜ਼ ਵਾਲਿਆਂ ਨੇ, ਕੱਚੇ ਮੁਲਾਜ਼ਮਾਂ ਨੇ ਹੜਤਾਲ ਦੀ ਕਾਲ ਦਿੱਤੀ ਹੈ ਕਿ ਅਸੀਂ ਬੱਸਾਂ ਦਾ ਚੱਕਾ ਜਾਮ ਕਰਾਂਗੇ। ਸੋ ਇਸ ਲਈ ਚਾਹੇ ਤਾਂ ਤੁਸੀਂ ਆਧਾਰ ਕਾਰਡ ਤੇ ਬੀਬੀਆਂ ਹੋਣ ਦੇ ਨਾਤੇ ਭਾਈ ਮੁਫਤ ਸਫ਼ਰ ਕਰਨਾ ਹੈ ਤਾਂ ਆਪਣਾ ਪ੍ਰਬੰਧ ਕਰ ਲਿਓ, ਗੱਡੀ ਕਰਕੇ ਜਾਣਾ, ਟੈਕਸੀ ਕਰਕੇ ਜਾਣਾ ਹੈ, ਜਾਂ ਫਿਰ ਪ੍ਰਾਈਵੇਟ ਬੱਸ ਜਾਣਾ, ਇਹ ਤੁਸੀਂ ਦੇਖਣਾ। ਜਿਹੜੇ ਨੌਕਰੀ ਪੇਸ਼ੇ ਲਈ ਜਾਂਦੇ ਨੇ, ਕੰਮ ਕਾਰ ਲਈ ਜਾਂਦੇ ਨੇ, ਰੋਜ਼ ਦੇ ਵਿੱਚ ਸਰਕਾਰੀ ਬੱਸਾਂ 'ਤੇ ਸਫ਼ਰ ਕਰਦੇ ਨੇ, ਵਿਦਿਆਰਥੀ ਨੇ, ਕਿਸੇ ਦਾ ਪੇਪਰ ਹੋਊਗਾ, ਕਿਸੇ ਨੇ ਟੈਸਟ ਲਈ ਜਾਣਾ ਹੋਊਗਾ, ਕਿਸੇ ਨੇ ਪੜ੍ਹਾਈ ਲਈ ਕਾਲਜ ਯੂਨੀਵਰਸਿਟੀ ਜਾਣਾ ਹੋਊਗਾ, ਸੋ ਉਹਨਾਂ ਦੇ ਲਈ ਫਿਕਰਮੰਦੀ ਹੈ। ਇਸ ਪਹਿਲੂ ਤੇ ਖਬਰ ਇਹ ਤੁਹਾਡੇ ਲਈ ਜ਼ਰੂਰੀ ਹੈ ਕਿ ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਨੇ ਐਲਾਨ ਕੀਤਾ ਹੈ ਕਿ ਅਸੀਂ ਬਾਰਾਂ ਤਰੀਕ ਨੂੰ ਬਾਰਾਂ ਵਜੇ ਤੋਂ ਬੱਸਾਂ ਦਾ ਚੱਕਾ ਜਾਮ ਕਰਾਂਗੇ। ਜੇਕਰ ਤਾਂ ਬੱਸਾਂ ਵਾਲਿਆਂ ਨੇ ਇਹ ਤੈਅ ਕਰ ਲਿਆ ਕਿ ਅਸੀਂ ਭਾਈ ਆਪਣੇ ਡਿਪੂਆਂ 'ਚ ਬੱਸਾਂ ਖੜ੍ਹੇ ਹੋਣੇ, ਫਿਰ ਤਾਂ ਦਸ ਵਜੇ ਤੋਂ ਬਾਅਦ ਸਵਾਰੀਆਂ ਨਹੀਂ ਚੜ੍ਹਾਉਣਗੇ, ਫਿਰ ਤਾਂ ਡਿਪੂਆਂ 'ਚ ਪਹੁੰਚ ਕੇ ਖੜ੍ਹਾ ਦੇਣਗੇ। ਜੇਕਰ ਇਹ ਹੋਇਆ ਕਿ ਜਿੱਥੇ ਬੱਸ ਹੈ ਉੱਥੇ ਤੱਕ ਜਾਊਗੀ, ਬਾਰਾਂ ਵਜੇ ਤੋਂ ਬਾਅਦ ਨਹੀਂ ਚੱਲੂਗੀ, ਫਿਰ ਭਾਈ ਅੱਧ ਬਾਟੇ ਵੀ ਤੁਸੀਂ ਫਸ ਸਕਦੇ ਹੋ। ਇਸ ਲਈ ਧਿਆਨ ਰੱਖਿਓ, ਬਾਰਾਂ ਵਜੇ ਤੋਂ ਲੈ ਕੇ ਸ਼ਾਮ ਤੱਕ ਚੱਕਾ ਜਾਮ ਹੈ। ਤੇ ਕਹਿੰਦੇ ਜੀ ਅਸੀਂ ਤੇਰਾਂ ਤਰੀਕ ਨੂੰ ਚੰਡੀਗੜ੍ਹ 'ਚ ਮੁਲਾਜ਼ਮ ਕਹਿੰਦੇ ਅਸੀਂ ਪੰਜਾਬ ਦੀ ਵਿਧਾਨ ਸਭਾ ਦਾ ਘਿਰਾਓ ਕਰਨ ਆਉਣਾ ਜਿੱਥੇ ਬਜਟ ਸੈਸ਼ਨ ਚੱਲਦਾ। ਪਰ ਚੰਡੀਗੜ੍ਹ ਦੀ ਪੁਲਿਸ ਕਹਿੰਦੀ ਅਸੀਂ ਤਾਂ ਚੰਡੀਗੜ੍ਹ 'ਚ ਵੜਨ ਨਹੀਂ ਦਿੰਦੇ ਕਿਸੇ ਨੂੰ। ਇਹ ਨਵਾਂ ਤਰੀਕਾ ਲੱਭ ਲਿਆ ਜਨਾਬ ਕਿ ਚੰਡੀਗੜ੍ਹ 'ਚ ਕਿਸੇ ਸਮੇਂ ਮਟਕਾ ਚੌਂਕ ਤੇ ਰੋਸ ਮੁਜ਼ਾਹਰੇ ਹੁੰਦੇ ਸੀ, ਫਿਰ ਪੱਚੀ ਸੈਕਟਰ ਦੇਤਾ, ਹੁਣ ਕਹਿੰਦੇ ਜੀ ਮੋਹਾਲੀ 'ਚ ਰਹੋ, ਹਰਿਆਣੇ ਵਾਲੇ ਪੰਚਕੂਲੇ 'ਚ ਰਹੋ, ਪੰਜਾਬ ਵਾਲੇ ਮੋਹਾਲੀ ਦੀ ਹੱਦ 'ਚ ਰਹੋ, ਉੱਥੇ ਬੈਰੀਕੇਡ ਲਾ ਕੇ ਰੋਕ ਲਓ। ਭਾਈ ਪੰਜਾਬ ਦੀ ਰਾਜਧਾਨੀ ਹੈ, ਆਪਣੀ ਰਾਜਧਾਨੀ 'ਚ ਵੀ ਤੁਸੀਂ ਧਰਨਾ ਨਹੀਂ ਦੇਣ ਦਓਗੇ। ਹਰਿਆਣੇ ਵਾਲਿਆਂ ਨੂੰ ਅਜੇ ਤਾਂ ਰਾਜਧਾਨੀ ਦਾ ਮਿਲਿਆ ਹੋਇਆ ਇੱਥੇ, ਵੈਸੇ ਉਹਨਾਂ ਨੂੰ ਆਪਣੀ ਮਿਲਣੀ ਚਾਹੀਦੀ ਸੀ ਨਵੀਂ ਬਣਾਉਣ ਤੇ, ਚੰਡੀਗੜ੍ਹ ਪੰਜਾਬ ਦਾ ਪੰਜਾਬ ਨੂੰ ਦੇਣ, ਪਰ ਫਿਰ ਵੀ ਆਹ ਨਵਾਂ ਤਰੀਕਾ ਹੈ ਚੰਡੀਗੜ੍ਹ ਦੇ ਪ੍ਰਸ਼ਾਸਨ ਦਾ, ਪੁਲਿਸ ਦਾ, ਕਿ ਭਾਈ ਪੰਜਾਬ ਦੀ ਹੱਦ 'ਚ ਰੋਕ ਦਿਓ, ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਵੀ ਨਾ ਵੜਨ ਦਿਓ। ਕਮਾਲ ਹੈ ਜਨਾਬ।
ਪਰ ਇਹ ਇਸ ਲਈ ਦੋ ਦਿਨ ਦੇ ਰੋਸ ਮੁਜ਼ਾਹਰੇ ਨੂੰ ਦੇਖਦੇ ਹਾਂ, ਬੱਸਾਂ ਦੇ ਚੱਕਾ ਜਾਮ ਦੇਖਦੇ ਹਾਂ, ਖਬਰ ਤੁਹਾਡੇ ਲਈ ਅਹਿਮ ਹੈ, ਗੌਰ ਰੱਖਿਓ। ਪਰ ਕੇਜਰੀਵਾਲ ਜੀ ਤਾਂ ਕਹਿੰਦੇ ਪੰਜਾਬ 'ਚ ਅਸੀਂ ਤੇਰਾਂ ਸੀਟਾਂ ਜਿੱਤਣ ਜਾ ਰਹੇ ਹਾਂ। ਜੀ ਹਾਂ, ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਵੀ ਕਿਹਾ ਕਿ ਮੇਰੇ ਬੱਤੀ ਦੰਦ ਨੇ, ਅਸੀਂ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਲੈਣੀਆਂ। ਕੇਜਰੀਵਾਲ ਜੀ ਕਹਿੰਦੇ ਕਿ ਭਾਈ ਮੈਂ ਨਾਅਰਾ ਦੇਤਾ ਹੈ ਨਾ, ਅੱਜ ਤੋਂ ਸੰਸਦ 'ਚ ਸੰਸਦ 'ਚ ਭਗਵੰਤ ਮਾਨ, ਖੁਸ਼ਹਾਲ ਪੰਜਾਬ ਤੇ ਵਧੇਗਾ ਮਾਣ। ਲਓ ਜੀ, ਕਹਿੰਦੇ ਅੱਜ ਤੋਂ ਨਾਅਰਾ ਦਿੱਲੀ 'ਚ ਵੀ ਦੇ ਕੇ ਆਏ ਨੇ ਵੈਸੇ, ਸੰਸਦ 'ਚ ਕੇਜਰੀਵਾਲ ਤੇ ਦਿੱਲੀ ਵੀ ਖੁਸ਼ਹਾਲ। ਤੇ ਹੁਣ ਚੰਡੀਗੜ੍ਹ 'ਚ ਆ ਕੇ ਮੋਹਾਲੀ ਦੇ ਵਿੱਚ ਰੈਲੀ ਕੀਤੀ ਤੇ ਆਪਣਾ ਕਹਿੰਦੇ ਚੋਣ ਮੁਹਿੰਮ ਦਾ ਆਗਾਜ਼ ਕਰਤਾ ਤੇ ਨਾਅਰਾ ਦਿੱਤਾ ਹੈ ਕਿ ਜੀ ਸੰਸਦ 'ਚ ਭਗਵੰਤ ਮਾਨ, ਖੁਸ਼ਹਾਲ ਪੰਜਾਬ ਤੇ ਵਧੇਗਾ ਮਾਣ। ਭਗਵੰਤ ਮਾਨ ਜੀ ਕਹਿੰਦੇ ਧੰਨਵਾਦ, ਤੁਸੀਂ ਨਾਅਰੇ 'ਚ ਮੇਰਾ ਨਾਂ ਸ਼ਾਮਲ ਕੀਤਾ, ਹੁਣ ਮੇਰੀ ਜ਼ਿੰਮੇਵਾਰੀ ਵੱਧ ਗਈ ਤੇ ਮੇਰੇ ਬੱਤੀ ਦੰਦ ਨੇ, ਕਹਿੰਦੇ ਤੇਰਾਂ ਜ਼ੀਰੋ ਨਾਲ ਕਰਾਂਗੇ, ਤੇਰਾਂ ਦੀ ਤੇਰਾਂ ਜਿਤਾ ਕੇ ਦੇਵਾਂਗੇ। ਤੇ ਕੇਜਰੀਵਾਲ ਜੀ ਨੇ ਵੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਤੀ ਕਿ ਤੇਰਾਂ ਸੀਟਾਂ ਸਾਨੂੰ ਦੇ ਦਿਓ, ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰ ਦਿਓ, ਮੈਂ ਦਿੱਲੀ ਤੋਂ ਉਚੇਚੇ ਤੌਰ ਤੇ ਤੁਹਾਡੇ ਕੋਲ ਆਇਆ। ਤੇ ਕਹਿੰਦੇ ਜੀ ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਤਾਂ ਸੇਵਾ ਕਰਨ ਆਏ ਹਾਂ, ਅਸੀਂ ਰੁਜ਼ਗਾਰ ਦੇਤਾ ਹੈਂ, ਅਸੀਂ ਘਰ ਘਰ ਆਟਾ ਦਾਲ ਪਹੁੰਚਾਤਾ, ਅਸੀਂ ਭ੍ਰਿਸ਼ਟਾਚਾਰ ਖਤਮ ਕਰਤਾ, ਅਸੀਂ ਨੌਕਰੀਆਂ ਵੰਡਤੀਆਂ, ਬਿਜਲੀ ਮੁਫਤ ਵੰਡਤੀ, ਇਸ ਲਈ ਸਾਡਾ ਹੱਕ ਬਣਦਾ। ਬਿਲਕੁਲ ਜੀ, ਅਗਲੇ ਆਪਣੇ ਦੋ ਸਾਲ ਦੇ ਕਾਰਗੁਜ਼ਾਰਾਂ ਨੂੰ ਇਸ਼ਤਿਹਾਰਾਂ ਰਾਹੀਂ, ਬੋਰਡਾਂ ਰਾਹੀਂ, ਪੋਸਟਰਾਂ ਰਾਹੀਂ ਪ੍ਰਚਾਰ ਰਹੇ ਨੇ। ਸੋ ਫੈਸਲਾ ਪੰਜਾਬ ਨੇ ਕਰਨਾ, ਬਾਕੀ ਪਾਰਟੀਆਂ ਵੀ ਆਉਣਗੀਆਂ ਤੁਹਾਡੇ ਕੋਲ ਆਪਣੇ ਵਾਅਦੇ, ਆਪਣੀਆਂ ਗਰੰਟੀਆਂ ਲੈ ਕੇ, ਉਹਨਾਂ ਚੋਂ ਵੀ ਤੁਸੀਂ ਕਿਹੜਾ ਚੁਣਨਾ ਕਿਹਨੂੰ ਨਹੀਂ ਚੁਣਨਾ, ਇਹ ਫੈਸਲਾ ਪੰਜਾਬ ਨੇ ਕਰਨਾ। ਪਰ ਕੇਜਰੀਵਾਲ ਜੀ ਕਹਿੰਦੇ ਕਿ ਤੇਰਾਂ ਜ਼ੀਰੋ ਕਰ ਦਿਓ, ਭਗਵੰਤ ਮਾਨ ਜੀ ਦੇ ਹੱਥ ਮਜ਼ਬੂਤ ਕਰ ਦਿਓ, ਕਿਉਂਕਿ ਦਿੱਲੀ ਕੇਂਦਰ ਭਾਜਪਾ ਦੀ ਸਰਕਾਰ ਕਹਿੰਦੀ ਜੀ ਪੰਜਾਬ ਦੇ ਫੰਡ ਰੋਕ ਲੈਂਦੀ। ਬਿਲਕੁਲ ਜੀ, ਕੇਂਦਰ ਸਾਡਾ ਪੇਂਡੂ ਵਿਕਾਸ ਫੰਡ ਰੋਕੀ ਬੈਠੀ ਹੈ, ਜੀਐਸਟੀ ਸਮੇਂ ਸਿਰ ਨਹੀਂ ਦਿੰਦੀ, ਵਿਕਾਸ ਫੰਡ ਰੋਕ ਲੈਂਦੀ ਹੈ, ਹੈਂ ਸਾਡੇ ਨਾਲ ਪੰਜਾਬ ਨਾਲ ਧੱਕੇਸ਼ਾਹੀ ਕਰਦੇ ਨੇ ਇਸ ਮਸਲੇ ਤੇ। ਜੇ ਦੂਜੀ ਪਾਰਟੀ ਦੀ ਸਰਕਾਰ ਤਾਂ ਹੀ ਡਬਲ ਇੰਜਨ ਦਾ ਫਾਰਮੂਲਾ ਆਉਂਦਾ, ਜਦੋਂ ਕਿ ਸਰਕਾਰ ਸਰਕਾਰ ਹੁੰਦੀ ਹੈ। ਪਰ ਕੇਜਰੀਵਾਲ ਜੀ ਸੱਚ ਦੱਸਿਓ, ਪੰਜਾਬ ਨੇ ਤਾਂ ਬਾਨਵੇਂ ਵੀ ਜਿਤਾ ਕੇ ਭੇਜੇ ਨੇ, ਕਿੰਨੇ ਕੁ ਪੰਜਾਬ ਦੀ ਆਵਾਜ਼ ਬਣਦੇ ਨੇ, ਕਿੰਨੇ ਕੁ ਪੰਜਾਬ ਦੇ ਲਈ ਬੋਲਦੇ ਨੇ? ਵੈਸੇ ਤਾਂ ਪੰਜਾਬ ਨੇ ਇੱਕ ਸੌ ਸਤਾਰਾਂ ਜਿਤਾਏ ਨੇ, ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਪੰਜਾਬ ਦੇ ਨੇ। ਆਪਣੀਆਂ ਪਾਰਟੀਆਂ ਲਈ ਵੱਧ ਬੋਲਦੇ ਨੇ, ਆਪਣੀ ਧਿਰ ਲਈ ਵੱਧ ਬੋਲਦੇ ਨੇ, ਪੰਜਾਬ ਲਈ ਘੱਟ ਬੋਲਦੇ ਨੇ। ਤੇ ਤੁਸੀਂ ਸੰਸਦ ਦੀ ਗੱਲ ਕਰਦੇ ਹੋ, ਫਿਰ ਰਾਜ ਸਭਾ ਸਾਰੀ ਤੁਹਾਡੇ ਨੇ, ਕਿੰਨੇ ਕੁ ਪੰਜਾਬ ਲਈ ਖਲੋਗੇ? ਇਸੇ ਤਰ੍ਹਾਂ ਪੰਜਾਬ ਚੋਂ ਤੇਰਾਂ ਐਮਪੀ ਤਾਂ ਬਣ ਕੇ ਜਾਂਦੇ ਨੇ, ਉਹ ਕਹਿੰਦੇ ਉਹ ਨਹੀਂ ਬੋਲਦੇ, ਜੇ ਹੁਣ ਸਾਡੇ ਵਾਲੇ ਜਿਤਾ ਦੋਗੇ ਫਿਰ ਕੇਂਦਰ ਕੋਈ ਤੁਹਾਡਾ ਪੈਸੇ ਨਹੀਂ ਰੋਕ ਸਕਦਾ। ਮਤਲਬ ਇਹ ਰਾਜਨੀਤੀ ਕਿਸ ਤੱਕ ਹੱਦ ਤੱਕ ਆ ਗਈ ਹੈ। ਪਰ ਇਸ ਤੋਂ ਅਗਲੀ ਗੱਲ, ਇੱਕ ਪਹਿਲੂ ਹੋਰ ਉਭਾਰਿਆ ਉਹਨਾਂ ਨੇ। ਕੇਜਰੀਵਾਲ ਜੀ ਕਹਿੰਦੇ ਕਿ ਭਾਜਪਾ ਪੰਜਾਬ ਦੇ ਵਿੱਚ ਮਾਨ ਸਰਕਾਰ ਡੇਗਣਾ ਚਾਹੁੰਦੀ ਹੈ। ਬਿਲਕੁਲ ਜੀ, ਇਹ ਗੱਲ ਲੋਕਾਂ ਦੀ ਗੱਲ ਮਨ ਨੂੰ ਲੱਗ ਸਕਦੀ ਹੈ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਭਾਜਪਾ ਨੇ ਜਿਸ ਕਦਰ ਸੂਬਿਆਂ ਦੇ ਵਿੱਚ ਸਰਕਾਰਾਂ ਡੇਗੀਆਂ, ਜਬਰੀ ਬਣਾਈਆਂ, ਲੋਕਾਂ ਨੇ ਫਤਵਾ ਕਿਸੇ ਹੋਰ ਨੂੰ ਦਿੱਤਾ, ਕਿਸੇ ਹੋਰ ਪਾਰਟੀ ਦੇ ਐਮਐਲਏ ਜਿਤਾਏ, ਪਰ ਤੋੜ ਲਓ, ਖਰੀਦ ਲਓ, ਨਾਲ ਰਲਾ ਲਓ, ਪ੍ਰਭਾਵਿਤ ਕਰ ਲਓ। ਐਮਸੀ ਦੇ ਚੋਣ, ਮੇਅਰ ਦੀ ਚੋਣ, ਨਗਰ ਨਿਗਮ ਦੀ ਚੋਣ ਚੰਡੀਗੜ੍ਹ 'ਚ ਕਮਾਲ ਕੀਤਾ ਪਿਆ, ਕਦੇ ਉਧਰ ਨੂੰ ਚੱਲ ਗਏ, ਕਦੇ ਇੱਧਰ ਨੂੰ ਆ ਗਏ, ਤਿੰਨ ਤਿੰਨ ਵਾਰ ਪਾਰਟੀਆਂ ਬਦਲੀਆਂ।
ਤੇ ਹੁਣ ਇਸ ਹਵਾਲੇ ਨਾਲ ਲੋਕਾਂ ਦੀ ਗੱਲ ਇਹ ਮਨ ਨੂੰ ਲੱਗਦੀ ਹੈ ਕਿ ਹਾਂ, ਕੇਜਰੀਵਾਲ ਕਹਿ ਰਹੇ ਨੇ ਤੇ ਭਾਜਪਾ ਹੀ ਕਰਦੀ ਆਈ ਆ। ਆਹ ਹਿਮਾਚਲ 'ਚ ਮਸਾਂ ਬਚੀ ਆ ਕਾਂਗਰਸ ਦੀ ਸਰਕਾਰ, ਸੋ ਹੋ ਗਿਆ ਸੀ ਖੇਲਾ। ਸੋ ਇਸ ਲਈ ਕਹਿੰਦੇ ਜੀ ਕਿ ਕਰ ਸਕਦੇ ਨੇ। ਠੀਕ ਹੈ, ਭਾਜਪਾ ਇਸ ਮਾਮਲੇ 'ਚ ਬਹੁਤ ਗਿਰਾਵਟ ਦੀ ਰਾਜਨੀਤੀ ਕਰ ਲੈਂਦੀ ਹੈ, ਹੇਠਲੇ ਪੱਧਰ ਦੀ ਰਾਜਨੀਤੀ ਕਰ ਲੈਂਦੀ ਹੈ, ਖਰੀਦੋ ਫਰੋਖਤ, ਭੰਨ ਤੋੜ, ਚੱਕ ਚਕਾਈ। ਪਰ ਜਨਾਬ ਕੇਜਰੀਵਾਲ ਜੀ, ਮਾੜੇ ਜਿਹੇ ਸਬੂਤ ਦੇ ਦੋ ਤਾਂ ਜ਼ਿਆਦਾ ਲੋਕਾਂ ਨੂੰ ਭਰੋਸਾ ਹੋ ਜੂ। ਛੋਟੇਪੁਰ ਵਾਲਾ ਸਬੂਤ ਲੋਕ ਅੱਜ ਤੱਕ ਉਡੀਕਦੇ ਆ ਕਿ ਛੋਟੇਪੁਰ ਨੇ ਧੋਖਾ ਕਰ ਲਿਆ ਜੀ, ਪੈਸੇ ਮੰਗ ਲਏ ਜੀ, ਰਿਸ਼ਵਤ ਲੈ ਲਈ ਜੀ। ਉਹ ਅਜੇ ਤੱਕ ਸਬੂਤ ਨਹੀਂ ਆਇਆ, ਉਹ ਵੀਡੀਓ, ਉਹ ਫੁਟੇਜ ਜਾਰੀ ਨਹੀਂ ਹੋਈ ਅਜੇ ਤੱਕ, ਸੋ ਇੰਤਜ਼ਾਰ ਹੀ ਰਹਿ ਗਿਆ। ਉਸੇ ਤਰ੍ਹਾਂ ਪੰਜਾਬ ਦੇ ਲੀਡਰਾਂ ਨੇ, ਪੰਜਾਬ ਦੇ ਸਰਕਾਰ ਦੇ ਐਮਐਲਏਆਂ ਨੇ, ਪੰਜਾਬ ਸਰਕਾਰ ਦੇ ਮੰਤਰੀਆਂ ਨੇ, ਤੁਹਾਡੇ ਪਾਰਟੀ ਦੇ ਪੰਜਾਬ ਦੇ ਬੁਲਾਰਿਆਂ ਨੇ ਪ੍ਰੈਸ ਕਾਨਫਰੰਸ ਕਰ ਕਰਕੇ ਦਮ ਭਰਿਆ ਸੀ ਕਿ ਪੱਚੀ ਪੱਚੀ ਕਰੋੜ 'ਚ ਸਾਨੂੰ ਖਰੀਦਣ ਦੀ ਕੋਸ਼ਿਸ਼ ਹੋਈ ਹੈ, ਸਾਡੇ ਐਮਐਲਏ ਨੂੰ ਪੱਚੀ ਪੱਚੀ ਕਰੋੜ ਦੀ ਆਫਰ ਹੋਈ ਹੈ। ਦਿੱਲੀ 'ਚ ਆਮ ਆਦਮੀ ਪਾਰਟੀ ਕਹਿੰਦੀ ਸਾਡੇ ਐਮਐਲਏ ਨੂੰ ਪੱਚੀ ਪੱਚੀ ਕਰੋੜ ਦੀ ਆਫਰ ਹੁੰਦੀ ਹੈ। ਸੋ ਜਨਾਬ, ਇਹ ਕਹਿਣ ਤੋਂ ਬਾਅਦ ਉਹ ਤੱਥ ਕਿਹਨੇ ਰੱਖਣੇ ਸੀ ਸਾਹਮਣੇ? ਜੇ ਪੱਚੀ ਕਰੋੜ ਦੀ ਕੋਈ ਆਫਰ ਕਰਦਾ ਹੈ ਤਾਂ ਉਹ ਘੱਟੋ ਘੱਟ ਫੋਨ ਕਰੇਗਾ, ਕੋਈ ਆਪਣਾ ਵਿਚੋਲੀਆ ਭੇਜੇਗਾ, ਕੋਈ ਆਪ ਮਿਲਣ ਆਏਗਾ, ਕਿਸੇ ਰਾਹੀਂ ਰਾਬਤਾ ਹੋਏਗਾ, ਕਿਸੇ ਮੀਟਿੰਗ 'ਚ ਤੁਹਾਨੂੰ ਕਹੇਗਾ। ਜੇਕਰ ਕੋਈ ਲੀਡਰ ਤੁਹਾਨੂੰ ਮਿਲਣ ਆਉਂਦਾ ਤਾਂ ਭਾਈ ਸੀਸੀਟੀਵੀ ਜਾਰੀ ਕਰ ਦਿਓ ਕਿ ਫਲਾਣਾ ਆਇਆ ਸੀ ਬੀਜੇਪੀ ਦਾ। ਜੇਕਰ ਉਹਨੇ ਆਪਣਾ ਕੋਈ ਫੀਲਾ ਭੇਜਿਆ, ਉਹਦੀ ਫੁਟੇਜ ਜਾਰੀ ਕਰ ਦਿਓ ਕਿ ਭਾਈ ਆਹ ਬੰਦਾ ਆਇਆ ਸੀ ਸੁਨੇਹਾ ਲੈ ਕੇ। ਜੇ ਕਿਸੇ ਨੇ ਫੋਨ ਤੇ ਆਇਆ ਤਾਂ ਘੱਟੋ ਘੱਟ ਫੋਨ ਤੇ ਰਿਕਾਰਡਿੰਗ ਕੀਤੀ ਹੋਣੀ। ਜੇ ਰਿਕਾਰਡਿੰਗ ਨਹੀਂ ਕੀਤੀ, ਫੋਨ ਤਾਂ ਆਇਆ ਹੋਣਾ, ਨੰਬਰ ਹੀ ਜਾਰੀ ਕਰ ਦਿਓ, ਆਹ ਕਾਲ ਆ ਭਾਈ ਇਸ ਨੰਬਰ ਦੀ। ਜਾਂ ਤੁਸੀਂ ਕਿਸੇ ਸਰਕਾਰੀ ਮੀਟਿੰਗ 'ਚ ਗਏ ਹੋ ਅਮਿਤ ਸ਼ਾਹ ਨਾਲ, ਨਰਿੰਦਰ ਮੋਦੀ ਹੋਰਾਂ ਨਾਲ, ਕਿਸੇ ਕੇਂਦਰੀ ਮੰਤਰੀ ਨਾਲ, ਭਾਜਪਾ ਦੇ ਕਿਸੇ ਲੀਡਰ ਨਾਲ, ਉਹਨੇ ਭਾਈ ਫਲਾਣੀ ਮੀਟਿੰਗ 'ਚ ਕਿਹਾ, ਉਹਦਾ ਹੀ ਹਵਾਲਾ ਦੱਸ ਦਿਓ। ਸੋ ਬੇਸ਼ੱਕ ਇਹ ਗੱਲ ਲੋਕਾਂ ਦੇ ਮਨਾਂ ਨੂੰ ਲੱਗਦੀ ਹੈ ਕਿ ਭਾਜਪਾ ਇਸ ਤਰ੍ਹਾਂ ਦੀ ਖੇਡ ਕਰਦੀ ਆ। ਜੇਕਰ ਤੁਸੀਂ ਤੱਥ ਦੱਸ ਦੋ, ਸਬੂਤ ਦੱਸ ਦੋ ਤਾਂ ਹੋਰ ਪੁਖਤਾ ਹੋ ਜਾਵੇ, ਪਰ ਉਹ ਸਬੂਤ ਦੇਣ ਲੱਗਿਆਂ ਘੱਟੋ ਘੱਟ ਛੋਟੇਪੁਰ ਵਾਲੇ ਸਬੂਤ ਵੀ ਦਿਖਾ ਦਿਓ। ਇਸ ਮਸਲੇ ਤੇ ਪੰਜਾਬ ਹੈਰਾਨ ਪਰੇਸ਼ਾਨ ਵੀ ਹੈ। ਸੋ ਜੀ ਅੱਜ ਆਮ ਆਦਮੀ ਪਾਰਟੀ ਨੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਕੇ ਦਮ ਭਰਿਆ ਕਿ ਅਸੀਂ ਤੇਰਾਂ ਜ਼ੀਰੋ ਕਰਾਂਗੇ, ਪਰ ਫੈਸਲਾ ਪੰਜਾਬ ਨੇ ਕਰਨਾ। ਉਧਰ ਅਕਾਲੀ ਭਾਜਪਾ ਕਹਿੰਦਾ ਸਾਡਾ ਗੱਠਜੋੜ ਹੋ ਗਿਆ ਤਾਂ ਸ਼ਾਇਦ ਤੇਰਾਂ ਜ਼ੀਰੋ ਅਸੀਂ ਕਰ ਦਈਏ, ਇਹ ਪਰ ਪੰਜਾਬ ਦੇ ਹੱਥ ਹੈ। ਜੀ ਹਾਂ, ਆਮ ਆਦਮੀ ਪਾਰਟੀ ਤੇ ਕਾਂਗਰਸ ਪੰਜਾਬ 'ਚ ਕੱਲਿਆਂ ਕੱਲਿਆਂ ਲੜ ਕੇ ਸੋਚਦੀ ਹੈ ਕਿ ਤੇਰਾਂ ਤੇਰਾਂ ਅਸੀਂ ਜਿੱਤ ਲੈਣੀ ਆ, ਤੇ ਅਕਾਲੀ ਭਾਜਪਾ ਕਹਿੰਦੇ ਸੀ ਮਿਲ ਕੇ ਲੜ ਕੇ ਜਿੱਤ ਲੈਣੀ ਆ। ਜੀ ਅਕਾਲੀ ਭਾਜਪਾ ਦਾ ਗੱਠਜੋੜ ਤੇਰਾਂ ਮਾਰਚ ਨੂੰ ਦਿੱਲੀ 'ਚ ਹੋਣ ਜਾ ਰਿਹਾ। ਖਬਰ ਮਿਲ ਰਹੀ ਹੈ ਕਿ ਜਿਸ ਦਿਨ ਦਾ ਇੰਤਜ਼ਾਰ ਸੀ ਅਕਾਲੀਆਂ ਨੂੰ ਤੇ ਪੰਜਾਬ ਦੀ ਭਾਜਪਾਈਆਂ ਨੂੰ, ਉਹ ਦਿਨ ਤੇਰਾਂ ਮਾਰਚ ਆ ਗਈ ਹੈ। ਕਹਿੰਦੇ ਤੇਰਾਂ ਮਾਰਚ ਨੂੰ ਸੁਖਬੀਰ ਸਿੰਘ ਬਾਦਲ ਦਿੱਲੀ ਦੇ ਵਿੱਚ ਭਾਜਪਾਈ ਲੀਡਰਾਂ ਨਾਲ ਅਹਿਮ ਬੈਠਕ ਕਰਨ ਜਾ ਰਹੇ ਨੇ, ਜਿਸ ਦਿਨ ਅੱਠ ਪੰਜ ਦੇ ਹਵਾਲੇ ਨਾਲ ਤੈਅ ਹੋ ਜਾਣਾ। ਕਿਸੇ ਸਮੇਂ ਭਾਜਪਾ ਕਹਿੰਦੀ ਸੀ ਬੜੇ ਭਾਈ ਬਣਨਾ, ਸੱਤ ਸੀਟਾਂ ਤੇ ਲੜਾਂਗੇ, ਛੇ ਤੇ ਤੁਸੀਂ ਲੜ ਲਓ। ਇਹ ਕਹਿੰਦੇ ਨਹੀਂ ਜੀ, ਸਾਡੇ ਨਾਲ ਤਾਂ ਬਹੁਜਨ ਸਮਾਜ ਪਾਰਟੀ ਦਾ ਗੱਠਜੋੜ ਆ। ਕਹਿੰਦੇ ਫਿਰ ਉਲਟਾ ਕਰ ਲਓ, ਛੇ ਤੇ ਅਸੀਂ ਲੜ ਲੈਂਦੇ, ਸੱਤ ਤੇ ਤੁਸੀਂ ਲੜ ਲਓ, ਇੱਕ ਉਹਨਾਂ ਨੂੰ ਦੇ ਦਿਓ, ਛੇ ਛੇ ਆਪਣੀਆਂ ਬਰਾਬਰ ਹੋ ਗਈਆਂ।
ਤੇ ਹੁਣ ਬਹੁਜਨ ਸਮਾਜ ਪਾਰਟੀ ਕਹਿੰਦੀ ਅਸੀਂ ਤਾਂ ਇਕੱਲੇ ਨਹੀਂ ਲੜਨਾ। ਫਿਰ ਭਾਜਪਾ ਵਾਲੇ ਕਹਿੰਦੇ ਨਾ ਜੀ। ਅਕਾਲੀ ਦਲ ਕਹਿੰਦਾ ਕੁਛ ਕਰੋ, ਸਾਨੂੰ ਬੜਾ ਭਾਈ ਰਹਿਣ ਦਿਓ। ਉਹ ਕਹਿੰਦੇ ਨਹੀਂ ਜੀ, ਫਿਰ ਸੱਤ ਛੇ ਤੋਂ ਥੱਲੇ ਤਾਂ ਨਹੀਂ। ਇੱਧਰ ਢੀਂਡਸੇ ਦੀ ਵਾਪਸੀ ਹੋ ਗਈ। ਚਲੋ ਇਹਦੇ ਪਿੱਛੇ ਵੀ ਬੀਜੇਪੀ ਦਾ ਅਹਿਮ ਯੋਗਦਾਨ ਤਾਂ ਹੋਣਾ ਹੀ ਹੈ। ਸੋ ਢੀਂਡਸੇ ਦੀ ਵਾਪਸੀ ਤੋਂ ਬਾਅਦ ਅਕਾਲੀ ਦਲ ਕਹਿੰਦਾ ਲਓ ਜੀ, ਇੱਕ ਬੰਦਾ ਤੁਹਾਡਾ ਸਾਡੇ ਕੰਨੀ ਆ ਹੀ ਗਿਆ। ਉਹ ਕਹਿੰਦੇ ਬਿਲਕੁਲ, ਸੰਗਰੂਰ ਵਾਲੀ ਸੀਟ ਅਸੀਂ ਇਹਨਾਂ ਲਈ ਉਹ ਮੰਗ ਰਹੇ ਸੀ, ਇਸ ਲਈ ਜੇ ਹੁਣ ਸੱਤ ਛੇ ਤੁਸੀਂ ਮੰਨਦੇ ਹੋ ਤਾਂ ਇੱਕ ਤਾਂ ਸੀਟ ਦੇ ਹੀ ਦਿੱਤੀ, ਹੁਣ ਪੰਜ ਤੇ ਆ ਜਾਓ। ਫਿਰ ਕਹਿੰਦੇ ਜੀ ਅੱਠ ਪੰਜ ਤੇ ਫਾਰਮੂਲਾ ਤੈਅ ਹੋ ਗਿਆ। ਜੀ ਹਾਂ, ਤੇਰਾਂ ਮਾਰਚ ਨੂੰ ਤੇਰਾਂ ਸੀਟਾਂ ਦੇ ਲਈ ਅਕਾਲੀ ਭਾਜਪਾ ਗੱਠਜੋੜ ਦਾ ਐਲਾਨ ਦਿੱਲੀ ਦੇ ਵਿੱਚ ਹੋ ਸਕਦਾ, ਜੇਕਰ ਬਿਲਕੁਲ ਜੋ ਹੁਣ ਤੱਕ ਤੈਅ ਹੋਇਆ ਉਹਦੇ ਹਿਸਾਬ ਨਾਲ ਹੀ ਚੱਲਦੇ ਨੇ। ਸੁਖਬੀਰ ਸਿੰਘ ਬਾਦਲ ਕਹਿੰਦੇ ਬਾਰਾਂ ਤਰੀਕ ਨੂੰ ਦਿੱਲੀ ਜਾ ਸਕਦੇ ਨੇ, ਮਤਲਬ ਭਲਕੇ ਨੂੰ ਦਿੱਲੀ ਜਾ ਸਕਦੇ ਨੇ, ਬਾਅਦ ਦੁਪਹਿਰ ਜਾਣ, ਸ਼ਾਮ ਨੂੰ ਜਾਣ, ਤੇ ਉਹ ਦਿੱਲੀ ਜਾ ਕੇ ਤੇਰਾਂ ਤਰੀਕ ਨੂੰ ਬੈਠਕ ਕਰਨਗੇ। ਬੈਠਕ 'ਚ ਸਭ ਕੁਝ ਠੀਕ ਰਿਹਾ ਤਾਂ ਕਹਿੰਦੇ ਜੀ ਉਸੇ ਦਿਨ ਪ੍ਰੈਸ ਕਾਨਫਰੰਸ ਹੋ ਸਕਦੀ ਹੈ। ਦੇਖਣਾ ਹੋਊਗਾ ਕਿ ਉਹ 'ਚ ਭਾਜਪਾ ਦੀ ਹਾਈ ਕਮਾਂਡ ਬੈਠਦੀ ਹੈ ਕਿ ਪੰਜਾਬ ਦੀ ਹਾਈ ਕਮਾਂਡ ਬੈਠਦੀ ਹੈ। ਪਰ ਕਹਿੰਦੇ ਜੀ ਇਹ ਗੱਠਜੋੜ ਸਿਰੇ ਹੋ ਗਿਆ ਅੱਠ ਪੰਜ ਨਾਲ। ਹੁਣ ਜੇਕਰ ਇਹ ਸਿਰੇ ਹੋ ਗਿਆ ਤਾਂ ਕੀ ਕਿਸਾਨ ਮਸਲੇ ਦਾ ਹੱਲ ਹੋ ਗਿਆ ਜਾਂ ਉਸ ਨੂੰ ਦਰਕਿਨਾਰ ਕਰਕੇ ਅਕਾਲੀ ਦਲ ਗੱਠਜੋੜ ਕਰਨ ਜਾ ਰਿਹਾ? ਇਸ ਨੂੰ ਲੈ ਕੇ ਪੇਚ ਫਸਿਆ ਜੀ, ਇਹ ਸਵਾਲ ਹੈਗਾ। ਪਰ ਪੰਜ ਸੀਟਾਂ ਕਿਹੜੀਆਂ? ਹੁਣ ਤੱਕ ਭਾਜਪਾ ਪੰਜਾਬ ਦੇ ਵਿੱਚ ਦਸ ਤਿੰਨ ਦੇ ਹਵਾਲੇ ਨਾਲ ਲੜਦੇ ਰਹੇ ਨੇ, ਅਕਾਲੀ ਦਲ ਦਸ ਤੇ ਤੇ ਤਿੰਨ ਤੇ ਭਾਜਪਾ, ਉਹਨਾਂ ਚੋਂ ਅੰਮ੍ਰਿਤਸਰ, ਗੁਰਦਾਸਪੁਰ ਤੇ ਹੁਸ਼ਿਆਰਪੁਰ। ਇਹ ਤਿੰਨ ਸੀਟਾਂ ਤਾਂ ਤੈਅ ਨੇ ਕਿ ਗੁਰਦਾਸਪੁਰ ਵੀ ਲੜਨਗੇ, ਹੁਸ਼ਿਆਰਪੁਰ ਵੀ ਲੜਨਗੇ ਤੇ ਅੰਮ੍ਰਿਤਸਰ ਵੀ ਲੜਨਗੇ। ਫਿਰ ਤਿੰਨ ਤੋਂ ਬਿਨਾਂ ਦੋ ਕਿਹੜੀਆਂ? ਚਲੋ ਇੱਕ ਲੀਡਰ ਨੇ ਤਾਂ ਆ ਕੇ ਮੀਡੀਆ 'ਚ ਐਲਾਨ ਕਰਤਾ ਸੀ ਕਿ ਮੇਰੀ ਧਰਮ ਪਤਨੀ ਪਟਿਆਲੇ ਤੋਂ ਭਾਜਪਾ ਦੀ ਟਿਕਟ ਤੇ ਲੜੇਗੀ, ਮਤਲਬ ਚੌਥੀ ਸੀਟ ਪਟਿਆਲੇ ਵਾਲੀ ਹੋ ਗਈ। ਕੈਪਟਨ ਅਮਰਿੰਦਰ ਸਿੰਘ ਜਦੋਂ ਮੋਦੀ ਅਮਿਤ ਸ਼ਾਹ ਨੂੰ ਮਿਲ ਕੇ ਆਏ, ਆਉਂਦੇ ਉਹਨਾਂ ਨੇ ਕਿਹਾ ਕਿ ਮੇਰੀ ਗੱਲਬਾਤ ਹੋ ਗਈ ਹੈ ਜੀ, ਮੇਰੀ ਬੇਟੀ ਤਾਂ ਲੜੇਗੀ ਐਮਐਲਏ ਦੀ ਚੋਣ, ਪਰ ਮੇਰੀ ਪਤਨੀ ਲੜੇਗੀ ਦੁਬਾਰਾ ਐਮਪੀ ਦੀ ਚੋਣ ਤੇ ਭਾਜਪਾ ਦੇ ਚੋਣ ਨਿਸ਼ਾਨ ਤੇ। ਸੋ ਇਸ ਲਈ ਕੈਪਟਨ ਅਮਰਿੰਦਰ ਇਸ ਗੱਠਜੋੜ ਦੇ ਜ਼ਿਆਦਾ ਹਾਮੀ ਸੀ ਕਿ ਭਾਈ ਛੇਤੀ ਹੋਵੇ, ਜੇ ਮੈਨੂੰ ਕਾਂਗਰਸੀਆਂ ਦੀ ਵੋਟਾਂ ਨਹੀਂ ਆਉਂਦੀਆਂ ਤਾਂ ਘੱਟੋ ਘੱਟ ਭਾਜਪਾ ਦੇ ਨਾਲ ਅਕਾਲੀਆਂ ਦੀ ਵੋਟਾਂ ਤਾਂ ਆ ਜਾਣ। ਉਹ ਇਸ ਲਈ ਅਕਾਲੀ ਭਾਜਪਾ ਗੱਠਜੋੜ ਦੇ ਹਮਾਇਤੀ ਸੀ। ਸੁਨੀਲ ਜਾਖੜ ਨੂੰ ਲੱਗਦਾ ਕਿ ਮੇਰੀ ਪ੍ਰਧਾਨਗੀ 'ਚ ਚੋਣ ਹੋਣੀ ਆ, ਜੇ ਅਕਾਲੀ ਦਲ ਨਾਲ ਗੱਠਜੋੜ ਹੋ ਜਾਂਦਾ ਚਾਰ ਵੋਟਾਂ ਹੋਰ ਵੱਧ ਜਾਣਗੀਆਂ, ਮੇਰਾ ਗ੍ਰਾਫ ਥੋੜ੍ਹਾ ਜਿਹਾ ਠੀਕ ਹੋ ਜਾਵੇ। ਇਸ ਲਈ ਨਵੀਂ ਲੀਡਰਸ਼ਿਪ ਭਾਜਪਾ ਦੀ ਜ਼ਿਆਦਾ ਚਾਹੁੰਦੀ ਹੈ ਗੱਠਜੋੜ ਹੋ ਜਾਵੇ, ਤੇ ਅਕਾਲੀ ਦਲ ਨੂੰ ਵੀ ਲੱਗਦਾ ਕਿ ਸਾਡਾ ਦਿੱਲੀ 'ਚ ਪੈਰ ਧਰਾਵਾ ਹੋ ਜਾਵੇ। ਤੇ ਇਸ ਲਈ ਕਿਉਂਕਿ ਪੰਥਕ ਲੀਹ ਤੇ ਪਰਤੇ ਨਹੀਂ, ਪੰਜਾਬ ਦੇ ਮਸਲਿਆਂ ਤੇ ਖੁੱਲ੍ਹ ਕੇ ਪਰਤੇ ਨਹੀਂ, ਅਜੇ ਪੰਜਾਬ ਉਵੇਂ ਪ੍ਰਵਾਨ ਨਹੀਂ ਕਰ ਰਿਹਾ, ਇਸ ਨੂੰ ਲੱਗਦਾ ਕਿ ਚਲੋ ਸ਼ਹਿਰੀ ਵੋਟ ਬੈਂਕ ਮਾੜਾ ਮੋਟਾ ਵਧਾ ਲਈਏ। ਸੋ ਇਸ ਲਈ ਅੱਠ ਪੰਜ ਦੇ ਵਿੱਚੋਂ ਤਿੰਨ ਸੀਟਾਂ ਪੁਰਾਣੀਆਂ, ਇੱਕ ਸੀਟ ਪਟਿਆਲੇ ਵਾਲੀ ਚੌਥੀ, ਤੇ ਪੰਜਵੀਂ ਸੀਟ ਕਿਹੜੀ? ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਵੀ ਹੈ, ਭਾਜਪਾ ਮੰਗਦੀ ਹੈ। ਕਹਿੰਦੇ ਜੀ ਲੁਧਿਆਣਾ ਵੀ ਹੈ, ਭਾਜਪਾ ਮੰਗਦੀ ਹੈ, ਤੇ ਕਹਿੰਦੇ ਜੀ ਜਲੰਧਰ ਵੀ ਹੈ। ਸੋ ਅਕਾਲੀ ਦਲ ਅਨੰਦਪੁਰ ਸਾਹਿਬ ਹਲਕਾ ਨਹੀਂ ਛੱਡਣਾ ਚਾਹੁੰਦਾ, ਤੇ ਜਲੰਧਰ ਤੇ ਲੁਧਿਆਣੇ ਚੋਂ ਇੱਕ ਸੀਟ ਭਾਜਪਾ ਦੇ ਕੋਟੇ ਜਾਣੀ ਹੈ, ਤੇ ਉਹਦੇ ਜਲੰਧਰ ਦੇ ਵੱਧ ਅਸਾਰ ਨੇ। ਇੰਜ ਅੱਠ ਪੰਜ ਦੇ ਨਾਲ ਅਕਾਲੀ ਭਾਜਪਾ ਗੱਠਜੋੜ ਤੇਰਾਂ ਤਰੀਕ ਨੂੰ ਦਿੱਲੀ ਦੇ ਵਿੱਚ ਐਲਾਨ ਹੋ ਸਕਦਾ ਹੈ। ਸੋ ਇਸ ਲਈ ਇਸ ਵੇਲੇ ਤੱਕ ਖਬਰਾਂ ਲੈ ਕੇ ਹਾਜ਼ਰ ਸੀ। ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।